ਆਂਦੇ, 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 ਆਂਦੇ।
ਤੁਹਾਡੀ ਸ਼ਾਪ ਹੈ ਜੀ?
ਹਾਂਜੀ ਹਾਂ, ਮੈਂ ਤੇ ਬ੍ਰਦਰ ਦੋਨੋਂ ਮਿਲ ਕੇ ਕੰਮ ਕਰਦੇ ਹੁੰਦੇ ਸੀ ਉਰੇ।
ਕੀ ਨਾਮ ਹੈ ਭਾਈ ਸ਼ਾਪ ਦਾ?
ਸ਼ੋਪ ਦਾ RK fancy dress ਹੈ ਇਹ।
ਭਾਜੀ, ਹੋਇਆ ਕੀ ਜੀ?
ਐਕਚੁਅਲੀ ਮਦਰ ਉੱਪਰ ਪਏ ਸੀ, ਇਹ ਸ਼ਾਰਟ ਸਰਕਟ ਹੋਇਆ। ਜਿਸ ਤਰ੍ਹਾਂ ਕਿ ਹਾਂ ਵੀ ਜਿਹੜੀ ਅੱਗ ਲੱਗੀ ਆ, ਉਹ ਤਾਂ ਮਦਰ ਨੂੰ ਪਤਾ ਲੱਗਿਆ ਕਿ ਸਮੈਲ ਆ ਰਹੀ ਹੈ, ਤਾਂ ਇਹ ਸਰ ਨੇ ਆਪਣੀ ਜਾਨ ਬਚਾ ਕੇ ਤੀਜੀ ਮੰਜ਼ਿਲ ਤੋਂ ਯਾਨੀ ਕਿ ਬਾਹਰ ਸਾਈਡ ਤੋਂ ਦੁਕਾਨ ਤੋਂ ਨਿਕਲ ਕੇ ਆਏ ਹੈ ਇਹ।
ਤੇ ਕਿਸ ਚੀਜ਼ ਦਾ ਕੰਮ ਕਰਦਾ ਭਾਜੀ ਆਪਣਾ?
ਆਪਣਾ ਫੈਂਸੀ ਡਰੈਸ, ਜਿਸ ਤਰ੍ਹਾਂ ਧਾਰਮਿਕ ਕੰਮ ਸੀਗਾ, ਰਿਲੀਜੀਅਸ ਕੰਮ ਸੀਗਾ, ਜਿਸ ਤਰ੍ਹਾਂ ਕਿ ਪੋਸ਼ਾਕਾਂ ਹੋ ਗਈਆਂ, ਹੋਰ ਸੀਗਾ ਮੂਰਤੀਆਂ ਦਾ।
ਤੇ ਰਿਹਾਇਸ਼ ਤੁਹਾਡੀ ਉੱਪਰ ਹੀ ਹੈ?
ਪੋਸ਼ਾਕਾਂ ਦਾ ਕੰਮ ਜ਼ਿਆਦਾ ਹੈ।
ਰਿਹਾਇਸ਼ ਉੱਪਰ ਹੀ ਹੈ?
ਹਾਂਜੀ। ਹਾਂ, ਰਿਹਾਇਸ਼ ਉੱਪਰ ਹੀ ਸੀਗੀ ਜੀ।
ਸ਼ਾਰਟ ਸਰਕਟ ਜਿਹੜਾ ਕਾਰਨ ਤੁਸੀਂ ਦੱਸ ਰਹੇ ਹੋ।
ਹਾਂ, ਨੇੜੋਂ ਸ਼ਾਰਟ ਕਰ ਸੀ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਇਹ ਮੇਰੇ ਖਿਆਲ 2 ਕੁ ਵਜੇ ਦੀ ਗੱਲ ਹੈ ਜੀ ਇਹ।
ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ?
ਕੁਛ ਬਚਿਆ ਹੀ ਨਹੀਂ ਜੀ, ਸਾਰਾ ਟੋਟਲੀ ਖਤਮ ਹੋ ਗਿਆ। ਜਿਹੜੇ ਪੈਸੇ ਪਏ ਸੀ ਉਹ ਵੀ ਟੋਟਲ ਯਾਨੀ ਸਾਰੇ ਅੱਗ ਲੱਗ ਗਈ ਉਹਨੂੰ ਜਿੰਨੇ ਸੀਗੇ।
ਤੇ ਉੱਪਰੋਂ ਫਿਰ ਭਾਜੀ ਤੁਹਾਨੂੰ ਆਉਣ ਮਾ ਕਿਵੇਂ ਰਿਹਾ ਭਾਜੀ, ਕਿਵੇਂ ਨਿਕਲੇ?
ਇਹ ਤਾਂ ਨਾਲ ਅਸੀਂ ਜਿਹੜੇ ਬੰਦੇ ਦੀ ਸ਼ਾਪ ਖੁਲਵਾਈ, ਫਿਰ ਉਹਨਾਂ ਦਾ ਅਸੀਂ ਸਾਰੇ ਉਹਨਾਂ ਦੇ ਉੱਥੋਂ ਨਿਕਲ ਕੇ ਆਏ ਹਾਂ ਅਸੀਂ।
ਅੱਛਾ, ਕਿਸੇ ਦੇ ਕੋਈ ਲੱਗੀ ਲੁੱਗੀ ਚੋਟ ਚੂਟ ਜਾਂ?
ਨਹੀਂ, ਬਚਾਓ ਹੈ ਜੀ, ਸਾਰੇ ਬਚਾਓ ਹੈ। ਬਸ ਇਹ ਕਿ ਸਾਡਾ ਉਹ ਜਿਹੜਾ ਟੋਟਲ ਸੀ ਉਹ ਨੁਕਸਾਨ ਹੋ ਚੁੱਕਿਆ, ਟੋਟਲ ਬਿਲਡਿੰਗ ਨੁਕਸਾਨ ਹੋ ਚੁੱਕੀ, ਸਾਰਾ ਸਮਾਨ ਨੁਕਸਾਨ ਹੋ ਚੁੱਕਿਆ, ਉਸ 'ਚੋਂ ਕੁਛ ਨਹੀਂ ਬਚਿਆ।
ਸਰ, ਸਾਡੇ ਕੰਟਰੋਲ ਰੂਮ 'ਤੇ ਕੋਈ 2:15 ਵਜੇ ਸੂਚਨਾ ਮਿਲੀ ਕਿ ਸਰਹੰਦੀ ਬਾਜ਼ਾਰ 'ਚ ਲక్ష్ਮੀ ਨਮਕੀਨ ਵਾਲੇ ਦੇ ਨਾਲ ਕੋਈ ਦੁਕਾਨ 'ਚ ਅੱਗ ਲੱਗੀ ਹੈ। ਅਸੀਂ ਤੁਰੰਤ ਆਪਣੀ ਟੀਮਾਂ ਮੌਕੇ 'ਤੇ ਰਵਾਨਾ ਕੀਤੀਆਂ, ਦੋਨੋਂ ਤਿੰਨੋਂ ਟੀਮਾਂ ਰਵਾਨਾ ਕੀਤੀਆਂ। ਮੌਕੇ 'ਤੇ ਆ ਕੇ ਦੇਖਿਆ ਤਿੰਨ ਮੰਜ਼ਿਲਾ ਦੁਕਾਨ ਸੀ, ਜਿਹਦੇ ਥਰਡ ਫਲੋਰ 'ਤੇ ਪਰਿਵਾਰ ਰਹਿ ਰਿਹਾ ਸੀ। ਅਸੀਂ ਪਰਿਵਾਰ ਨੂੰ ਇਵੈਕੂਏਟ ਕੀਤਾ ਗਿਆ। ਪਰਿਵਾਰ ਸੇਫ ਹੈ, ਪਰੰਤੂ ਅੱਗ ਨਾਲ ਸਾਰੀ ਦੁਕਾਨ ਨੂੰ ਕਾਫੀ ਨੁਕਸਾਨ ਹੋਇਆ। ਦੁਕਾਨ ਦਾ ਨਾਮ ਕੋਈ RK ਪੋਸ਼ਾਕ ਭੰਡਾਰ ਹੈ, ਜਿਹਨੂੰ ਦੱਸਦੇ ਆ ਠਾਕੁਰ ਜੀ ਦੀਆਂ ਪੋਸ਼ਾਕਾਂ ਵਗੈਰਾ ਜਾਂ ਮੂਰਤੀਆਂ ਵਗੈਰਾ ਦਾ ਸਮਾਨ ਵੇਚਦੇ ਸੀ। ਤੇ ਅੱਗ ਨਾਲ ਕਾਫੀ ਜ਼ਿਆਦਾ ਨੁਕਸਾਨ ਹੋਇਆ।
ਤੇ ਕਾਰਨ ਕੀ ਰਿਹਾ ਜੀ?
ਕਾਰਨ ਦੇਖੋ ਐਗਜ਼ਾਮਿਨ ਕਰ ਰਹੇ ਸੀ, ਹੁਣੇ ਅੱਗ ਕੰਟਰੋਲ ਕੀਤੀ ਹੈ, ਐਗਜ਼ਾਮਿਨ ਕਰ ਰਹੇ ਹਾਂ। ਵੈਸੇ ਦੱਸਣ ਦੇ ਮੁਤਾਬਕ ਜਿਹੜੇ ਮਾਲਕਾਂ ਨੇ ਦੱਸ ਰਹੇ ਸਾਨੂੰ, ਉਹ ਕਹਿੰਦੇ ਸ਼ਾਰਟ ਸਰਕਟ ਹੋਇਆ ਸਾਡੇ, ਸਾਨੂੰ ਦੇਖਿਆ ਸੀ।
ਕਿਸੇ ਨੂੰ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਜੀ, ਮਾਲੀ ਨੁਕਸਾਨ ਕਾਫੀ ਹੈ।